ਹੈਲੋ, ਹਾਂਜੀ ਗਾਇਸ, ਕਿੱਦਾਂ? ਵਧੀਆ। ਤੇ ਆਪਾਂ ਲਓ ਵੀ ਕਰਤੀ ਆਪਾਂ ਵਲੌਗ ਦੀ ਸਟਾਰਟਿੰਗ। 9 ਵੱਜ ਗਏ ਕਹਿੰਦੇ ਸੁਬਾਹ ਦੇ, ਤੇ ਪਰ ਕਹਿੰਦੇ ਮੀਂਹ ਸਿਰਾ ਸਿਰਾ ਗੱਲਬਾਤ ਹੋਈ ਪਈ ਹੈ ਜਮਾਂ। ਹੁਣ ਆਪਾਂ ਆਏ ਆ ਪੰਪ ਤੇ, ਤੇਲ ਪਾਈ ਜਾਂਦੇ ਆਪਾਂ ਟੈਂਕ 'ਚ, ਜਿਹੜਾ ਰਾਤ ਖਾਲੀ ਕੀਤਾ ਸੀ ਟਰੱਕ 'ਚ। ਲਓ ਕਿਉਂ ਭਰਦੇ ਆ, ਕਰਦੇ ਆ ਫੁੱਲ 170 ਲੀਟਰ। ਚਰਬੀ ਉੱਪਰ ਕਰਕੇ ਫੁੱਲ ਕਰ ਲਾ। 200, 210, 200 ਪੈ ਜਾਣਾ ਆਰਾਮ ਨਾਲ ਇਹਦੇ, ਠੀਕ ਹੈ। ਤੇ ਆਪਾਂ ਚੱਲਦੇ ਆ ਕੋਕੋਟਲਮ, ਜਿਹੜੀ ਕੱਲ ਆਪਣੇ ਦੋ ਟਰੱਕ ਰਹਿ ਗਏ ਮਿੱਟੀ ਦੇ, ਉਹ ਭਰਦੇ ਆ, ਠੀਕ ਆ। ਠੰਡ ਬਹੁਤ ਜ਼ਿਆਦਾ ਹੋਈ ਪਈ ਆ, ਮੀਂਹ ਕਹਿੰਦੇ ਬਹੁਤ ਆ ਮੌਸਮ। ਲਓ ਵੀ ਗਾਇਸ, ਕਹਿੰਦੇ ਪਹੁੰਚ ਗਏ ਆਪਾਂ ਜੌਬ ਤੇ। ਇੱਥੇ ਹੈ ਨਹੀਂਗਾ ਮੀਂਹ ਸੀਗਾ ਪਰ ਪਹਿਲਾਂ। ਆ ਆਪਣੀ ਵੈਨ ਹੁਣ ਬਸ ਲਾਉਣ ਲੱਗੇ ਉੱਥੇ ਸਾਈਡ ਤੇ, ਤੇ ਇੱਧਰ ਟ੍ਰੇਲਰ ਵੀ ਆ ਗਿਆ, ਠੀਕ ਆ। ਆਪਾਂ ਹੁਣ ਇੱਥੇ ਸਾਈਡ ਤੇ ਲਾ ਕੇ ਇਹਦੇ ਦੋ ਟਰੱਕ ਮਿੱਟੀ ਦੇ ਭਰ ਕੇ, ਇਹ ਤੋਂ ਬਾਅਦ ਚ ਫਿਰ ਆਪਾਂ ਮਸ਼ੀਨ ਲੱਦ ਹੀ ਦੇਵਾਂਗੇ, ਠੀਕ ਹੈ। ਫਿਰ ਚੱਲਾਂਗੇ ਸਰੀ ਨੂੰ। ਹੁਣ ਬਾਈ ਇੱਥੇ ਸਾਈਡ ਤੇ ਆਪਾਂ ਲਾਉਣ ਲੱਗੇ ਆ ਟ੍ਰੇਲਰ, ਠੀਕ ਹੈ। ਲਓ ਵੀ ਮਿੱਤਰੋ, ਕਹਿੰਦੇ ਟਰੱਕ ਤੋਰਤਾ ਆਪਾਂ ਭਰ ਕੇ, ਕਰਤਾ ਡਨ ਆਪਾਂ। ਆਹੀ ਰਹਿ ਗਿਆ ਆਪਣਾ ਕੰਮ, ਬਾਕੀ ਸਾਰਾ ਡਨ ਨਿਬੇੜਤਾ ਕਹਿੰਦੇ ਮੁੰਡਿਆਂ ਨੇ, ਠੀਕ ਆ। ਆ ਵੀ ਆ ਗਿਆ ਮੁੰਡਾ, ਕਿਵੇਂ ਆ?
ਚਲੋ ਸਟਾਪ।
ਆਹ ਰਹਿ ਗਿਆ ਸਾਨੂੰ ਆਪਣਾ, ਠੀਕ ਹੈ।
ਆਹ ਚੰਗਾ ਕੰਮ ਆ।
ਸਿਰਾ ਲਾਤੀ ਬਾਬੇ, ਇੱਧਰ ਕਰਤਾ ਡਨ ਆਪਾਂ ਸਾਰਾ। ਚੱਲ ਚੱਲ ਚੱਲਦੇ ਆਂ ਬਾ, ਘੰਟੇ ਦਾ ਕੰਮ ਰਹਿ ਗਿਆ ਆਪਣਾ। ਰੋਟੀ ਖਾ ਲਈਏ, ਘੰਟੇ ਦਾ ਕੰਮ ਆ। ਪੱਥਰ ਵੀ ਕਹਿੰਦੇ ਨੱਪਦਾ, ਐਂ ਹੀ ਕਰਦਾ ਸੀ ਗੋਰਾ, ਠੀਕ ਹੈ ਨਾ। ਸਿਰਾ ਆ ਗਿਆ, ਹੁਣ ਖਾਣੇ ਰੋਟੀ, ਫਿਰ ਮਸ਼ੀਨ ਲਾਦੇ ਆ ਟਰੱਕ ਤੇ, ਤੇ ਫਿਰ ਚੱਲਦੇ ਆ ਘਰਾਂ ਨੂੰ। ਘਰਾਂ ਨੂੰ ਨਹੀਂ, ਸਰੀ ਨੂੰ। ਸਰੀ ਵਾਲੀ ਜੋਬ ਚੱਕੋ ਵੀ ਉਸਤਾਦ ਕਹਿੰਦੇ ਕਰਤਾ ਜਮਾਂ ਲੈਵਲ ਮੁੰਡਿਆਂ ਨੇ। ਲਾਈ ਪਈ ਨਾ ਸਿਰਾ ਪੂਰਾ। ਹੁਣ ਇਹਦੇ ਪਾਉਣਗੇ ਸੀਮੈਂਟ। ਆ ਵੱਧ ਗਈ ਸੀ ਬੱਜਰੀ, ਫਿਰ ਆਪਾਂ ਇੱਥੇ ਢੇਰੀ ਲਾਤੀ। ਬਾਗਟ ਰਹਿ ਗਈ ਚੱਕਣ ਵਾਲੀ ਹੈ ਨਾ। ਬਸ ਹੁਣ ਆਪਾਂ ਚੱਲਦੇ ਆਂ। ਇਹ ਤੋਂ ਬਾਅਦ ਕਰਦੇ ਸਫਾਈ ਇੱਥੇ। ਹੁਣ ਆਪਾਂ ਮਸ਼ੀਨ ਲੱਦਣ ਲੱਗੇ ਆ ਤੇ ਟਰੱਕ ਆ ਗਿਆ ਵਾ, ਟ੍ਰੇਲਰ ਪਾਉਣ ਲੱਗਾ ਉਹ। ਹੁਣ ਆਪਾਂ ਮਸ਼ੀਨ ਲੱਦਦੇ ਆ ਤੇ ਫਿਰ ਚੱਲਦੇ ਆ ਸਰੀ ਨੂੰ। ਲੋਕੇਸ਼ਨ ਬਹੁਤ ਘੈਂਟ ਅੱਜ, ਸਿਰਾ ਗੱਲਬਾਤ ਹੋਈ ਪਈ। ਚਲੋ ਆਪਾਂ ਵਿੱਕੀ ਨਾਲ ਪਾ ਦਈਏ ਟ੍ਰੇਲਰ, ਫਿਰ ਚੱਲਦੇ ਆ ਉਧਰ ਨੂੰ।
ਹਾਂ ਹਾਂ, ਲਓ ਜੀ, ਕਿਕਟਲਮ ਤੋਂ ਕਰਕੇ ਜੌਬ ਡਨ, ਸਰੀ ਚੱਲੇ ਹੁਣ।
ਸਾਫ਼ ਤਾਂ ਕੀਤੀ ਨੀ ਮਸ਼ੀਨ।
ਉਹੀ ਤਾਂ ਮੈਂ ਇਹਨੂੰ ਕਿਹਾ ਸੀ ਸਾਫ਼ ਕਰ ਲਾ, ਕਹਿੰਦਾ ਇਹਨੂੰ ਕੀ ਆ।
ਮੈਨੂੰ ਦਵਾਊਗਾ ਟਿਕਟ।
ਤੈਨੂੰ ਕੀ? ਉਹਨੇ ਕਿਹਾ ਸੀ ਬਾਈ ਨੇ ਸਾਫ਼ ਕਰ ਲਿਓ। ਮੌਸਮ ਕਿੰਨਾ ਘੈਂਟ ਆ ਬਈ। ਆਹ ਵੇ ਕਿੰਨਾ ਘੈਂਟ ਆਉਂਦਾ ਇਹ ਵਿਊ ਵਿੱਚ।
ਤੇਰੀ ਭੈਣ। ਚਲੋ ਜੀ, ਪਾਓ ਚੈਨਾ।
ਉਧਰ ਪਰਲੇ ਪਾਸੇ। ਤੈਨੂੰ ਕਹੀ ਜਾਂਦਾ ਉਧਰ ਦੇਖ ਜਾ ਕੇ, ਤੂੰ ਇੱਧਰ ਐਕਸੀਡੈਂਟ ਕਰਾ ਦੇਣਾ ਸੀਗਾ ਵਲੌਗ ਦੇ ਵਿੱਚ।
ਆ ਡਰਾਈਵਰ ਸਿੰਘ, ਡਰਾਈਵਰ ਸਾਹਿਬ ਆ ਗਏ ਵਲੌਗ ਬਣਾਉਂਦੇ। ਆ ਜਾਓ ਜੀ, ਉਤਰਿਓ ਜੀ।
ਵਲੌਗ ਬਣਾਉਂਦੇ ਨੇ, ਕੰਮ ਕਰਾ ਦੇਣਾ ਹੀ ਹੁਣ ਇਹਨੇ।
ਓਹੋ, ਉਹ
ਮੈਂ ਇਹਨੂੰ ਕਹੀ ਮੈਂ ਉਧਰ ਮਸ਼ੀਨ ਵੇਖ ਜਾ ਕੇ ਘੁਮਾਉਂਦਾ ਉਹ, ਇਹਨੇ ਵਲੌਗ ਚਲਾ ਲਿਆ ਉਧਰੋਂ ਦੁਬਾਰਾ ਫੇਰ।
ਕਰਾਦਾ ਹੀ ਕੁੰਡਾ।
ਲੋ ਵੀ ਗਾਇਸ, ਆਪਾਂ ਪਹੁੰਚ ਗਏ ਜੌਬ ਤੇ, ਤੇ ਪਤਾ ਨਹੀਂ ਕੀ ਪ੍ਰੋਬਲਮ ਪੈ ਗਈ, ਕਹਿੰਦੇ ਟਰੱਕ 'ਚ ਹਵਾ ਨਹੀਂ ਭਰ ਰਿਹਾ ਥੱਲੇ, ਇਹ ਬੈਗ 'ਚ ਹਵਾ ਨਹੀਂ ਭਰ ਰਹੇ। ਉਵੇਂ ਹੀ ਲੈ ਕੇ ਆਏ ਵਿਚਾਰੇ ਥੱਲੇ ਨੂੰ ਲੈਬ ਦੇ ਲਵਾਉਂਦੇ ਨੂੰ। ਤੇ ਬਸ ਪਹੁੰਚ ਗਏ ਹੁਣ ਆਪਾਂ ਤੇ ਚੱਲਦੇ ਆਂ। ਹੁਣ ਆਪਾਂ ਮਸ਼ੀਨ ਲਾਉਂਦੇ ਆ ਥੱਲੇ ਤੇ ਫਿਰ ਕਰਦੇ ਆ ਸਟਾਰਟਿੰਗ। ਉਧਰ ਘਰ ਦੇ ਮੂਹਰੇ ਤਾਂ ਜਗ੍ਹਾ ਹੈ ਨਹੀਂ ਸੀ, ਗੱਡੀਆਂ ਬਹੁਤ ਖੜੀਆਂ ਸੀ, ਫਿਰ ਥੋੜਾ ਜਿਹਾ ਦੂਜੀ ਗਲੀ 'ਚ ਲਾਉਣਾ ਪਿਆ। ਆਹ ਵੇਖੋ ਕਿਉਂ, ਦੇਖਦੇ ਆ ਕੀ ਪ੍ਰੋਬਲਮ ਆ, ਕਰਦੇ ਆ ਚੈੱਕ।
ਹੁਣ ਕੀ ਕੱਢਣਾ ਆ?
ਚਪਲਾਂ ਚੁਪਲਾਂ ਕੋਈ।
ਕਿੱਥੋਂ ਲੈ ਗਿਆ?
ਹਾਂ, ਉਹ ਸਮਾਨ ਕੱਢ ਪਹਿਲਾਂ ਵੈਨ ਦੇ ਵਿੱਚੋਂ।
ਬਸ ਲੱਡੂ ਖਾਓ, ਸਮਾਨ ਹੁਣ ਕੱਢ ਕੇ ਕੀ ਕਰਨਾ? ਉਹ ਪੜ੍ਹ ਵੀ ਲਈ ਕਾਰਡ ਤੇ ਕੀ ਲਿਖਿਆ।
ਲਓ ਵੀ ਦੋਸਤੋ, ਕਹਿੰਦੇ ਆਪਾਂ ਆ ਗਏ ਆ ਜੋਬ ਤੇ, ਠੀਕ ਆ। ਹੁਣ ਲੱਗੇ ਕੰਮ ਸਟਾਰਟ ਕਰਨ। ਪਾਣੀ ਪਾਣੀ ਹੋਈ ਪਈ ਹੈ ਕਹਿੰਦੇ, ਮੀਂਹ ਬਹੁਤ ਪਿਆ ਨਾ ਅੱਜ। ਰੂਬੀਕੌਨ। ਲੈ ਲੱਕੜਾਂ ਹੀ ਬਹੁਤ ਪਈਆਂ। ਕੰਮ ਤਾਂ ਹੈਗਾ ਅੱਧੇ ਘੰਟੇ ਦਾ ਹੀ ਤੇ ਪਰ ਇਹਨਾਂ ਨੇ ਵੇਖੋ ਕਿੰਨਾ ਟਾਈਮ ਲਵਾਉਣਾ, ਜਿਹੜੇ ਹਿਸਾਬ ਨਾਲ ਲੱਕੜਾਂ ਲੁੱਕੜਾਂ ਪਈਆਂ, ਮਿੱਟੀ ਵੀ ਘੱਟ ਹੀ ਪੂਰੀ ਭਰੀ ਹੋਣੀ ਹੈ। ਚਲੋ ਕਰਦੇ ਆ ਸੈਟਿੰਗ ਕਿਵੇਂ ਆ, ਦੇਖਦੇ ਆ ਕੀ ਬਣਦਾ। ਥੱਲੋਂ ਦੇ ਲੱਕੜਾਂ ਦੇ ਥੱਲੋਂ ਥੱਲੋਂ ਮਿੱਟੀ ਕੱਢਣੀ ਤਾਂ ਬਹੁਤ ਔਖੀ ਆ। ਚਲੋ ਹੌਲੀ ਹੌਲੀ ਲੱਗੇ ਰਹਿੰਦੇ ਆ, ਇਹੀ ਆ ਫਿਰ। ਉਹ ਤੋਂ ਕਹਿੰਦੇ ਆਪਾਂ ਨੂੰ ਪ੍ਰਸ਼ਾਦ ਵੀ ਮਿਲ ਗਿਆ ਕੰਮ ਸ਼ੁਰੂ ਕਰਨ ਤੋਂ ਪਹਿਲਾਂ। ਅੱਜ ਬਾਬੇ ਦਾ ਜਨਮ ਦਿਨ ਆ ਨਾ ਫਿਰ। ਉਹ ਕੁੜੀਆਂ ਵਿਚਾਰੀਆਂ ਸੀਗੀਆਂ ਆਪਣੀਆਂ ਪੰਜਾਬੀ, ਉਹ ਵੰਡਦੀਆਂ ਫਿਰਦੀਆਂ ਘਰਾਂ 'ਚ ਡੱਬੇ ਆ ਵੀ ਭਾਈ। ਚਲੋ ਬਹੁਤ ਵਧੀਆ ਹੋ ਗਿਆ। ਲਓ ਵੀ ਕਹਿੰਦੇ ਦੋਸਤੋ, ਇਹ ਵੀ ਕਰਤਾ ਆਪਾਂ ਡਨ। ਆਪਾਂ ਨੂੰ 40-45 ਮਿੰਟ ਲੱਗੇ ਤੇ ਕਰਤਾ ਆਪਾਂ ਡਨ। ਅੰਕਲ ਲੈ ਆਇਆ ਸੀ ਪੀਜ਼ਾ, ਅੰਕਲ ਕਹਿੰਦਾ ਵੀ ਪੀਜ਼ਾ ਖਾਓ ਪਹਿਲਾਂ, ਕੰਮ ਤਾਂ ਹੁੰਦੇ ਹੀ ਰਹਿਣੇ ਆ। ਛਕ ਕੇ ਤੇ ਆਪਾਂ ਕਰਤਾ ਡਨ, ਠੀਕ ਆ। ਹੁਣ ਬਾ ਵਿੱਕੀ ਦੀ ਵੇਟ ਹੀ ਆ, ਗਿਆ ਵਾ ਤੇਲ ਪਾਉਣ ਵੱਡੀ ਮਸ਼ੀਨ 'ਚ, ਜਦੋਂ ਆ ਗਿਆ ਤਾਂ ਆਪਾਂ ਮਸ਼ੀਨ ਹੀ ਲੱਦਣੀ। ਹੁਣ ਆਹ ਥੋੜ੍ਹੀ ਜਿਹੀ ਕਰਨੀ ਆ ਸਫਾਈ ਆਪਾਂ। ਲਓ ਵੀ ਮਿੱਤਰੋ, ਕਹਿੰਦੇ ਕਰਤੀ ਵਾਪਸੀ ਟਰੱਕ ਵੱਲ ਨੂੰ ਆਪਾਂ। ਉਹ ਖੜਾ ਆਪਣੇ ਦਾ ਟ੍ਰੇਲਰ ਤੇ ਹੁਣ ਆਪਾਂ ਚੱਲਦੇ ਹਾਂ। ਕਹਿੰਦੇ ਲਾਈਟਾਂ ਦੀ ਸ਼ੁਰੂਆਤ ਕਰਤੀ ਅੱਜ ਆਪਾਂ। ਪਹਿਲੇ ਦਿਨ ਲਾਈਟਾਂ ਛੱਡੀਆਂ ਬਾਬੇ ਮਸ਼ੀਨ 'ਚ ਬਹਿ ਕੇ, ਇੰਨਾ ਹਨੇਰਾ ਪਹਿਲੇ ਦਿਨ ਹੋਇਆ। ਹਨੇਰਾ ਤਾਂ ਹੁੰਦਾ ਤੇ ਪਰ ਲਾਈਟਾਂ ਪਹਿਲੇ ਦਿਨ ਹੀ ਛੱਡੀਆਂ ਅੱਜ ਮਸ਼ੀਨ ਦੀਆਂ। ਠੀਕ ਹੈ, ਹੁਣ ਚੱਲਦੇ ਆਂ ਆਪਾਂ, ਟ੍ਰੇਲਰ ਉਹ ਖੜਾ ਆਪਣੇ ਵਾਲਾ, ਲਾਦੇ ਆਂ ਤੇ ਫਿਰ ਵਿੱਕੀ ਵੀ ਆ ਰਿਹਾ 15-20 ਮਿੰਟਾਂ ਤੱਕ, ਤੇ ਫਿਰ ਆਪਾਂ ਉਹ ਤੋਂ ਬਾਅਦ ਚੱਲਦੇ ਆਂ, ਫਿਰ ਸੁਬਾਹ ਕਰਦੇ ਆਂ ਦੂਜੇ ਵਲੌਗ ਦੀ ਸਟਾਰਟਿੰਗ ਆਪਾਂ।
ਲਓ ਜੀ, ਦਿਨ ਚ ਤੀਜੀ ਵਾਰ ਮਸ਼ੀਨ ਟ੍ਰੇਲਰ ਤੇ ਚੜਾਉਂਦੇ ਹੋਏ। ਹਜੇ ਤਾਂ ਦਿਨ ਛਿਪ ਗਿਆ, ਨਹੀਂ ਪਤਾ ਨਹੀਂ ਚੌਥੀ ਪੰਜਵੀਂ ਵਾਰੀ ਵੀ ਚੜਾਉਣੀ ਪੈ ਜਾਂਦੀ। ਬਹੁਤ ਔਖਾ ਕੰਮ ਆ। ਚੱਲ ਚੱਲ, ਚੱਕ ਦੇ, ਚੱਕ ਦੇ, ਚੱਕ ਦੇ। ਲਓ ਜੀ, ਫਾਈਨਲੀ ਸਕਸੈਸਫੁਲੀ ਚੜ੍ਹ ਚੁੱਕੀ ਹੈ ਨਾ। ਓ ਹੌਲੀ, ਓ ਹੌਲੀ।
ਆ ਜਾਓ ਜੀ, ਉਤਰਿਓ।
ਓਕੇ ਆ।
ਹਾਂਜੀ ਹਾਂਜੀ, ਆ ਜਾਓ, ਉਤਰਿਓ।
ਲਾਈਟਾਂ ਮੈਂ ਕਿਹਾ ਅੱਜ ਪਹਿਲੇ ਤਾਂ ਛੱਡੀਆਂ।
ਲਾਈਟਾਂ ਪਹਿਲੇ ਤਾਂ ਛੱਡੀਆਂ ਜੀ?
ਮਸ਼ੀਨ ਤੇ ਪਹਿਲੇ ਤਾਂ।
ਆ ਤਾਂ ਵੀ ਹੈਗੀ ਆ।
ਹਾਂ। ਕਿੱਦਾਂ ਗਾਇਸ?
ਚਲ ਆ ਜਾਓ। ਕਿੱਦਾਂ ਗਾਇਸ? ਮੈਂ ਕਿਹਾ ਵੀ ਅੱਜ ਚਾਰ ਵਾਰੀ ਮਸ਼ੀਨ ਤਾਂ ਠਾਂ ਕਰ ਲਈ ਆ, ਇਹ ਤਾਂ ਦਿਨ ਛਿਪ ਗਿਆ, ਨਹੀਂ ਪਤਾ ਨਹੀਂ ਕਿੰਨੇ ਵਾਰੀ ਹੋਣੀ ਸੀ।
ਲੋ ਵੀ ਹੋ ਗਈ ਆਪਣੀ ਜੌਬ ਡਨ। ਟਰੱਕ ਵੀ ਖਰਾਬ ਕਰ ਲਿਆ ਆਪਾਂ ਮਸ਼ੀਨ ਲੱਦ ਲੱਦ।
ਹੋਰ ਟਰੱਕ ਦੇ ਵੀ ਏਅਰ ਬੈਗ ਨਹੀਂ ਚੱਕਦੇ ਹਨਾ।
ਹੋਰ ਯਾਰ, ਚੱਲ ਕੋਈ ਨਾ, ਕੱਲ ਨੂੰ ਦੇਖਦੇ ਹਾਂ ਕੀ ਬਣਦਾ।
ਓਹੋ, ਚਲ ਕੋਈ ਨਹੀਂ, ਚਲ ਕੋਈ ਨਹੀਂ। ਹੁਣ ਤਾਂ ਦੇ ਉਹ ਆਇਆ ਹੀ ਨਹੀਂ ਵੈਨ ਲੈ ਕੇ।
ਅੱਧਾ।
ਕਿੰਨੇ ਟਾਈਮ ਚ ਉਹਦੇ ਨੂੰ ਉਹਦਾ ਪੀਜ਼ਾ।
15 20 ਮਿੰਟ। ਹਾਂ, ਪੈ ਗਿਆ ਮੇਰੇ ਵੀਰੋ ਚੱਕਰ, ਕਹਿੰਦੇ ਬਾਗਟ ਦਾ ਪਾ ਲਿਆ ਚੱਕਰ, ਕਹਿੰਦੇ ਬਾਗਟ ਦਾ ਮੁੰਡੇ ਨੇ, ਕਹਿੰਦੇ ਬਾਗਟ ਨਹੀਂ ਕਸੀ ਗਈ, ਟਿਕਟ ਦੇਣਗੇ ਹੁਣ ਉਸਤਾਦ ਹੋਰੀ। ਚਲੋ ਜੋ ਹੋਣਾ ਜੀ। ਹਾਂਜੀ, ਕਹਿੰਦੇ ਕਿੱਥੇ ਅੜ ਗਏ? ਕਹਿੰਦੇ ਪੁਲਿਸ ਵਾਲਿਆਂ ਕੋਲੇ ਅੜ ਗਏ। ਕਹਿੰਦੇ ਬਾਗਟ ਤੋਂ ਚੱਕਰ ਪਾ ਲਿਆ ਮੁੰਡਿਆਂ ਨੇ, ਕਹਿੰਦੇ ਬਾਗਟ ਨਹੀਂ ਬਾਬੇ ਸਹੀ। ਹੁਣ ਟਿਕਟ ਦੇ ਕੇ ਗਏ।
ਪੁਲਿਸ ਵਾਲਾ ਕਹਿੰਦਾ 288 ਦੀ।
ਕਿੰਨੇ ਦੀ ਦੇ ਕੇ ਟਿਕਟ?
ਪੁਲਿਸ ਵਾਲਾ ਕਹਿੰਦਾ ਡਰਾਈਵਰ ਦੀ ਥਾਂ ਤੇ ਤੁਹਾਨੂੰ ਦੋਵਾਂ ਨੂੰ ਟਿਕਟ ਮਿਲਣੀ ਚਾਹੀਦੀ ਹੈ, ਤੁਸੀਂ ਲੋਡ ਕੀਤੀ ਆ ਇਹ, ਉਹਨੇ ਨਹੀਂ।
288 ਦੀ ਟਿਕਟ ਦੇ ਗਏ ਕਹਿੰਦੇ। ਹਾਂ, ਸਹੀ ਗੱਲ ਆ। ਚਲੋ ਕੋਈ ਨਾ, ਪਤਾ ਲੱਗ ਗਿਆ ਹੁਣ ਗਾਂਹ ਤੋਂ। ਸਹੀ ਗੱਲ ਆ ਨਾ, ਨਿਕਲ ਜਾ।
ਉਹਨੂੰ ਕਹ ਨਿਕਲ, ਉਹਨੂੰ ਕਹ ਨਿਕਲ ਜਾ ਟਾਈਮ ਨਾਲ।
ਸਹੀ ਗੱਲ ਆ, ਟਰੱਕ ਦਾ ਨਾ ਰੌਲਾ ਪਾਉਣ ਲੱਗ ਜੇ।
ਟਰੱਕ ਦੇ ਏਅਰ ਬੈਗ ਤਾਂ ਚੱਕੇ ਨਹੀਂ।
288 ਚ ਮੜਤਾ ਕਹਿੰਦੇ ਵਿੱਕੀ ਨੂੰ ਅੱਜ ਬਾਬੇ।
ਚੱਲ ਆ ਜਾ, ਅੱਧਾ ਵਿੱਚ ਲੱਗੇ ਆਪਾਂ ਨੂੰ ਕੰਮ
ਚਲੋ ਓਕੇ ਬਾਏ, ਮਿਲਦੇ ਆ ਬਾਬੇ ਕੱਲ ਨੂੰ ਹੀ ਹੁਣ ਤਾਂ।